ਇਹ ਸ਼ਰਦਿਆਲ ਸਿੰਘ ਰਾਜਦਾ ਸਾਹਿਬ ਬਹੁਤ ਹੀ ਇੱਕ ਅੱਛੇ ਸਾਫ਼ ਦਿਲ ਤੇ ਇਮਾਨਦਾਰ ਸਿਆਸਤਦਾਨ ਇਹ ਅੱਜ ਉਹਨਾਂ ਦੇ بیٹے ਜਿਹੜੇ ਨੇ ਸਾਡੀ ਪਾਰਟੀ ਦਾ ਤਲਕ ਰੱਖਦੇ ਨੇ ਮੇਰੇ ਨਾਲ ਪਰਸਨਲ ਰੋਨ ਦਾ ਬਹੁਤ ਯਾਰ ਹੈ ਪਰਸੀ ਤੋਂ ਪਹਿਲੇ ਉਹਨਾਂ ਨੇ ਐਕਟਿਵ ਹੋ ਗਿਆ ਸੀ ਕਿ ਬਟੇਸ਼ਰ ਸਾਹਿਬ ਦੀ ਪਰਸੀ ਤੇ ਤੁਸੀਂ ਪਹੁੰਚੇਗਾ ਕਿਹੜਾ ਉੱਥੇ ਆਇਆ ਉਹ ਮੁਸ਼ਕਿਲ ਤੋਂ ਪੋਸਟੇਟ ਕਰਵਾਸ। ਪਰ ਜਦੋਂ ਜਿਹੜਾ ਸੜਕ ਹਾਦਸਾ ਹੋਇਆ ਤੇ 6 ਬੱਚੇ, 1 ਬੱਚਾ ਹੋਰ ਪੂਰਾ ਹੋ ਗਿਆ। ਇੱਕ ਡਰਾਈਵਰ ਦੇ 7 ਬੰਦੇ ਦੀ ਮੌਤ ਹੋ ਗਈ ਹੈ। ਬਹੁਤ ਹੀ ਅਨਫੋਰਚੂਨੇਟ ਐਕਸੀਡੈਂਟ ਹੋਇਆ ਜੀ। ਅੱਜ ਉਹਨਾਂ ਬੱਚਿਆਂ ਤੇ ਵੀ ਅਫਸੋਸਵਾਸੇ ਮੈਂ ਜਾਣਾ ਹੈ ਤੇ ਸਾਰੇ ਲੋਕਾਂ ਸਭ ਦੀ ਮਦਦ ਕਰਨਗੇ। ਉਹਨਾਂ ਅਨਫੋਰਚੂਨੇਟ ਹੈ। ਪੰਜਾਬ ਸਰਕਾਰ ਨੂੰ ਮੈਂ ਕਹਿਣਾ ਚਾਹਾਂਗਾ ਕਿ ਅੱਗੇ ਪੇਮਾਨੇ ਤੇ ਜਿਹੜੇ ਇੱਥੇ ਮਿੱਟੀ ਦੇ ਟਰਪਰ ਜਿਹੇ ਇਨਾ ਹਲਕਿਆਂ ਦੇ ਵਿੱਚ ਜਿਹੜਾ ਇਹ 2 ਨੰਬਰ ਦਾ ਕੰਮ ਚੱਲ ਰਿਹਾ ਹੈ ਜਿਹੜੇ ਵੀ ਰਿਸਪਾਂਸਿਬਲ ਹੈ ਨੇ ਉਹਨਾਂ ਤੇ ਸਖਤ ਐਕਸ਼ਨ ਹੋਣਾ ਚਾਹੀਦਾ ਸਾਰੀਆਂ ਫੈਮਿਲੀਜ਼ ਨੂੰ ਵੇਖੋ ਕੰਪਨਸੇਸ਼ਨ ਤੇ ਹੁਣ ਹੋ ਕੋਈ ਨਹੀਂ ਸਮਝ ਪਾ ਕਿ ਇਹਦੇ ਵਿੱਚ ਕੁਝ ਗਰੀਬ ਲੋਕ ਵੀ ਹੈ ਉਹਨਾਂ ਨੂੰ ਕੰਪਨਸੇਟਰੀ ਕਰਨਾ ਚਾਹੀਦਾ ਤੇ ਕੰਪਨਸੇਸ਼ਨ ਉਹ ਬਾਦ ਵਿੱਚ ਉਹਨਾਂ ਦੇ ਮਾਪੇ ਤੇ ਇਹੀ ਗੱਲ ਮੰਗਦੇ ਨੇ ਕਿ ਜਿਨ੍ਹਾਂ ਨੇ ਇੱਡਾ ਇੱਕ آ, حرکت کی ہے جیسے کے نوجوان بچے ہیں چھوٹی چھوٹی انہوں نے وہ شکار ہوئے اس کا وہ اس آدمی سزا سو لا سوال باجو صاحب سردی کھیتر گرداز پور امرتسر اے نقصان زیادہ ہو رہا ہے کی منا تو یہ بڑا انفورچنٹ ہے اج میرے ہلکے چ میرے پنڈ ہے پیڑی بھی کھاں شیشرا راجو بیلا چار جگہ تے ਲੋਨਸ ਕਿਲੇ ਨੇ ਜਾਂ तकरीबन 7:30 ਵਜੇ ਸਵੇਰ ਤੇ ਕਾਫੀ ਨੁਕਸਾਨ ਹੋਇਆ ਤੇ ਕੱਲ ਮੈਂ ਉੱਥੇ ਸਾਰੇ ਬਾਰਡਰ ਏਰੀਆਜ਼ ਨੂੰ ਵਿਜ਼ਿਟ ਕਰਵਾ ਕੇ ਫਤਵੀ ਜਾ ਰਿਹਾ ਹਾਂ ਹਰ ਹਿੰਦੁਸਤਾਨੀ ਆਪਣੀ ਆਰਮਡ ਫੋਰਸਿਸ ਨੂੰ ਸਲੂਟ ਕਰਦਾ ਹੈ ਤੇ ਹਿੰਦੁਸਤਾਨ ਦਾ ਜਿਹੜਾ ਐਕਸ਼ਨ ਹੈ ਸੋਚੇ ਹਿੰਦੁਸਤਾਨੀ ਜਿਹੜੇ ਉਹ ਉਸ ਦੇ ਨਾਲ ਨੇ ਪਾਕਿਸਤਾਨ ਦੇ ਨਾਪਾਕ ਇਰਾਦੇ ਜਿਹੜੇ ਅਸੀਂ ਕਾਮਯਾਬੀ ਹੋ ਦਵਾਂਗੇ ਬੜੇ ਅਫਸੋਸ ਨਾਲ ਸਾਨੂੰ ਕਹਿਣਾ ਪੈਂਦਾ ਹੈ ਦੋਨੋਂ ਦੇਸ਼ਾਂ ਦੇ ਵਿੱਚ ਲੋਕ ਅਜੇ بے ਰੁਜ਼ਗਾਰੀ ਦੇ ਨਾਲ ਲੜ ਰਹੇ ਨੇ ਅਨਪੋਰਚਨਿਟੀ ਹੈ ਕਿ ਪਾਕਿਸਤਾਨ ਇਨਾ ਸ਼ਰਾਰਤਾਂ ਤੋਂ ਮੁੜਦਾ ਨਹੀਂ ਪਰ ਜਿਸ ਤਰ੍ਹਾਂ ਤਗੜੇ ਹੋ ਕੇ ਇੰਡੀ ਰਾਮ ਨਫੋਰਸਸ ਨੇ ਇਹ ਇਸ ਮੂਤੋੜੇ ਨੂੰ ਜਵਾਬ ਦਿੰਦਾ ਹੈ ਅਸੀਂ ਹਮੇਸ਼ਾ ਸਮੁੱਚਾ ਪੰਜਾਬ ਤੇ ਹਿੰਦੁਸਤਾਨ ਆਮ ਨਫੋਰਸਸ ਦਾ ਹਮੇਸ਼ਾ ਮਸ਼ਕਿਲ ਹੈ ਬਹੁਤ ਖੁਸ਼ ਦੀ ਗੱਲ ਹੈ ਰਾਜਾ ਸਾਹਿਬ ਦੀ ਬਹੁਤ ਵੱਡੀ ਘਰਵਾਨੀ ਹੈ ਦੇਖੋ ਪੰਛਰ ਜਿਸ ਦਾ ਗੁਰਚਨ ਸਿੰਘ ਟੋੜਾ ਦੇ ਨਾਲ ਉਹ ਸ਼ਹੀਦ ਹੋਏ ਨੇ ਅੱਜ ਉਹਨਾਂ ਦੀ ਵਰ੍ਹੇ ਸਿਰ ਮਨਾਈ ਜਾ ਰਹੀ ਹੈ ਮੈਂ ਵਧਾਈ ਦਿੰਦਾ ਇਸ ਗੱਲ ਦੀ ਕਿ ਉਹਨਾਂ ਨੇ ਆਪਣੇ ਏਰੀਆ ਦੇ ਵਿੱਚ ਬੜਿਆ ਚੰਗੇ ਕੰਮ ਕੀਤੇ ਸੀਗੇ ਤੇ ਆਪਾਂ ਨੂੰ ਸਾਰਿਆਂ ਨੂੰ ਇਹੋ ਜਿਹੇ ਦਿਹਾੜੇ ਖੁਸ਼ੀ ਨਾਲ ਮਨਾਉਣੇ ਚਾਹੀਦੇ ਨੇ ਤੇ ਸਾਨੂੰ ਘੱਟ ਫਿੱਟਾ ਧੰਨਵਾਦ ਅੱਗੇ ਤੋਂ ਤੁਸੀਂ ਬਹੁਤ ਗੱਲ ਹੈ ਕਿ ਜਿਹੜੇ ਵੀ ਇਨਸਾਨ ਕੋਈ ਚੰਗੇ ਕੰਮ ਕਰਕੇ ਹੁੰਦੇ ਉਹ ਇਹੋ ਜਿਹੇ ਬੁਝੂਸ਼ੀ ਨਹੀਂ ਬੋਲਦੇ ਪਰ ਫਿਰ ਜਦੋਂ ਸਰਹਰ ਦਸ ਸਿੰਘ ਜੀ ਉਹਨਾਂ ਨੇ ਹਕਮ ਲਾਇਆ ਸੀ ਜਿਸੀ ਸਾਰੇ ਜਾਨ ਨੇ ਪਹਿਲਾਂ ਵੀ ਅਸੀਂ ਆਏ ਸੀ ਇਸੇ ਗੁਰਦੁਆਰਾ ਸਾਹਿਬ ਅੱਜ ਉਹਨਾਂ ਦੀ ਵਰਸੀ ਦੇ ਮੌਕੇ ਤੇ ਹਾਜ਼ਰੀ ਭਰਨ ਆਸੇ ਅਸੀਂ ਇੱਥੇ ਪਹੁੰਚੇ ਹਾਂ ਸਾਡੇ ਨਾਲ ਜੁੜੇ ਨੇ ਪਿਛਲੇ ਸਮੇਂ ਚ ਰਾਜਲਾ ਸਾਹਿਬ ਅਤੇ ਬਹੁਤ ਹੀ ਹੌਂਦਾਰ ਜਿੰਦਗੀ ਸ਼ਬਦਾਂ ਦੇ ਫੋਟੋ ਕਰਾ ਰਿਹਾ ਸੀ। ਬ੍ਰਿੰਗ ਸਿੰਘ ਪਿਛਲੇ ਦਿਨ ਸਮਾਣਾ ਪਟਿਆਲਾ ਰੋਡ ਤੇ ਬਹੁਤ ਵੱਡਾ ਹਾਦਸਾ ਹੋਇਆ ਜਿਸ ਦੇ ਵਿੱਚ ਕਈ ਬੱਚਿਆਂ ਦੀ 6 6 ਬੱਚੇ ਪੂਰੇ ਹੋ ਗਏ ਡਰਾਈਵਰ ਵੀ ਸੱਤਵੇਂ ਹੀ ਸੱਤ ਹੋ ਗਏ। ਹਾਂਜੀ ਮੈਨੂੰ ਪੂਰੀ ਜਾਣਕਾਰੀ ਮਿਲੀ ਸੀ ਅਸੀਂ 2-3 ਪਹਿਲਾਂ ਪੁਲਿਸ ਅਫਸਰ ਬ੍ਰਿੰਗ ਸਿੰਘ ਜੀ ਬਰਾਵਾ ਨੇ ਉਸਲੇ ਪ੍ਰਮੁੱਖ ਖਾਪੂ ਸੇ ਬਗਾਨਾ। ਇਹ ਇੱਕ ਬਹੁਤ بڑا ਹਾਦਸਾ ਸੀ। ਇਹੋ ਜਿਹੇ ਹਾਦਸੇ ਨਾ ਵਾਪਰੇ। ਬਸ ਸੱਚੇ ਪਰਸ਼ਾਕ ਰੱਖੀ। ਅੱਜ ਪਤਾ ਲੱਗਿਆ ਸੀ ਕਿ ਕਿ ਬਚਾਉ। ਜੀ। ਕੋਸ਼ਿਸ਼ ਕਰਾਂਗੇ ਇਸ ਤੋਂ ਬਾਅਦ ਕੋਈ ਜੁਨਾ ਸਾਥੀਆਂ ਦੇ ਘਰੇ ਜਾ ਕੇ ਕਿ ਇਸ ਮੌਕੇ ਤੇ ਅਸੀਂ ਉਹਨਾਂ ਨਾਲ ਮੁੱਖੀ ਮਿਲਾਂ ਸਕੀ ਪਰਿਵਾਰ ਦੇ ਨਾਲ ਅਸੀਂ ਪੂਰੀ ਦਾ ਸਾਰੀ ਸਾਰੀ ਕਾਂਗਰਸ ਫਾਈਲ ਮਨੀ ਸਾਹਿਬ ਕਿਹਾ ਜਾਂਦਾ ਕਿ ਮੌਜੂਦਾ ਯਾਰ ਜਿੱਦ ਕਰੋ ਟਿੱਪਰ ਲਗਾਤਾਰ ਨਾਲ ਸੜਕਾਂ ਦੇ ਉੱਪਰ ਪਹੁੰਚ ਸੀ ਪਬਲਿਕ ਵਿਰੋਧ ਕਰਦੀ ਸੀ ਪਰ ਸੁਣਵਾਈ ਕੋਈ ਨਹੀਂ ਸੀ ਕਿ ਮੌਜੂਦਾ ਸਰਕਾਰ ਹੈ ਪਰ ਇਸ ਸਿਰਕੇ ਨਾਲ ਹਾਸਾ ਵਾਪਰੇ ਹੁਣ ਕਿ ਮੈਂ ਦੇਖੀ ਪਰ ਹੱਦ ਨਹੀਂ ਇਹ ਖੁਦ ਹੀ ਗੱਲ ਹੈ ਇਹ ਇੱਥੇ ਨਹੀਂ ਜੇ ਤੁਸੀਂ ਗੜ ਸ਼ੰਕਰ ਦੀ ਗੱਲ ਕਰੋ ਤਾਂ ਮੈਂ ਉੱਥੇ ਜਾ ਕੇ ਆਇਆ ਹਰ ਤੀਜੇ ਦਿਨ ਇੱਕ ਐਕਸੀਡੈਂਟ ਹੋ ਜਾਂਦਾ ਦਿਖਦਾ ਸੋ ਸਰਕਾਰਾਂ ਨੇ ਤਾਂ ਹੋਰ ਅਜਮੇ ਮੈਨੂੰ ਕਿਤੇ ਕੋਈ ਰਾਜਨੀਤਿਕ ਗੱਲ ਕਰਦਾ ਚੰਗਾ ਨਹੀਂ ਲੱਗਦਾ ਕਿਉਂਕਿ ਉਹਦੇ ਹੱਥ ਸੇ ਤੋਪਾਂ ਵੀ ਚੁਲ ਕਰਨੀ ਚੰਗੀ ਨਹੀਂ ਬਟ ਹਾਂ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇੰਨਾ ਮਾਸੇ ਨੂੰ ਨੱਖ ਤਾਂ ਪਾਉਣੀ ਚਾਹੀਦੀ ਹੈ ਖਾਸ ਕਰਕੇ ਉਹ ਜਿਹੜੇ ਟਿੱਪਰ ਆਲੇ ਨੇ ਜਿਹੜੇ ਇਹਨਾਂ ਨੂੰ ਸੈਂਸ ਨਹੀਂ ਕਿਰਤ ਵੇਲੇ ਉਹਨਾਂ ਨੇ ਕੰਮ ਚਲਾਉਣਾ ਰਾਤ ਨੂੰ ਖਾਸ ਕਰਕੇ ਕੰਮ ਚਲਾਉਂਦੇ ਨੇ ਸੋ ਸੁੱਤੇ ਨਹੀਂ ਹੁੰਦੇ ਫਿਰ ਉਹ ਦਿਨ ਵੇਲੇ ਵੀ ਉਹੀ ਟਰੱਕ ਚਲਾਉਂਦੇ ਸ਼ੁਰੂ ਹੋ ਗਏ ਸੋ ਇਹਨਾਂ ਮਾਪਿਆਂ ਨੂੰ ਨਾ ਖੋਣੀ ਚਾਹੀਦੀ ਔਰ ਪੂਰੇ ਪੰਜਾਬ ਚ ਇੱਕ ਬਾਰਡਰ ਐਮਐਲਏ ਸਾਹਿਬ ਕੀ ਕਹੋਂਗੇ ਹਰਦੇਵਾਲ ਸਿੰਘ ਰਾਜਲਾ ਦੀ ਅੱਜ ਵਰਸੀ ਹੈ ਤੇ ਤੁਸੀਂ ਪਹੁੰਚੇ ਹੋ ਕੀ ਕਹੋਂਗੇ ਕੋ ਬੜੇ ਤਰਬੀਸ਼ ਸਿਆਸਤਦਾਨ ਰਾਜਲਾ ਸਾਹਿਬ ਜਿਨ੍ਹਾਂ ਨੇ ਬੜਾ ਥੱਲੇ ਉੱਠ ਕੇ ਐਮਐਲਏ ਬਣੇ ਔਰ ਸਮਾਜ ਦੀ ਸੇਵਾ ਕੀਤੀ ਔਰ ਉਸ ਵਾਸਤੇ ਆਪਣੀ ਆਲੀ ਦਲ ਚ ਹੁੰਦੇ ਹੋਏ ਆਪਣੀ ਜਿਹੜੀ ਸ਼ਹੀਦੀ ਪਾਈ ਹੋਰ ਹਮੇਸ਼ਾ ਉਹਨਾਂ ਨੇ ਜੋ ਵੀ ਕੀਤਾ ਸਮਾਜ ਦੇ ਭਲੇ ਲਈ ਚੰਗੇ ਕੰਮ ਜਿਹੜੇ ਉਹਨੇ ਹਮੇਸ਼ਾ ਕੀਤੇ ਉਹ ਹਮੇਸ਼ਾ ਯਾਦ ਕੀਤਾ ਜਾਵੇ